ਜਿਹੜੀ ਸੀਸੀਟੀਵੀ ਦੇ ਵਿੱਚ ਤੁਹਾਨੂੰ ਤੁਹਾਨੂੰ ਖਿੱਚ ਕੇ ਲੈ ਕੇ ਜਾ ਰਹੇ ਨੇ?
ਇੱਕ ਕਿਸਾਨ ਉਹਦੇ ਬੇਟੇ ਨੇ ਮੂਵੀ ਪਾਤੀ ਸਾਡੇ ਗਰੁੱਪ ਵਿੱਚ ਵੀ ਮੇਰੇ ਪਾਪੇ ਨੂੰ ਮਾਰਨ ਲੱਗੇ ਮੈਂ, ਕੁੱਟਣ ਲੱਗੇ ਮੈਂ। ਅਸੀਂ ਉੱਥੇ ਗੱਡੀ ਭਜਾਈ, ਮੈਂ ਆ ਗਿਆ ਇਹਨੇ ਨੂੰ। ਅਸੀਂ ਰੋਡ ਤੇ ਧਰਨਾ ਲਾਤੇ ਬੈਠ ਕੇ ਵੀ ਕਾਹਦੇ ਉਹਨੂੰ ਕਿਸਾਨ ਨੂੰ ਕੁੱਟਦੇ। ਮੈਨੂੰ ਨਾ ਲੈ ਕੇ ਚੱਕ ਕੇ ਅੰਦਰ।
ਹਥਿਆਰ ਵੀ ਸੀ ਉਹਨਾਂ ਕੋਲ?
ਕਿਰਪਾਨਾਂ ਵੀ ਤੀਆਂ, ਅਸਲਾ ਵੀ ਬਹੁਤ ਆ ਉਹਨਾਂ ਕੋਲ। ਮਤਾ ਅਸਲਾ ਵੀ ਮੇਰੇ ਕੰਨ ਨੂੰ ਲਾਇਆ ਉਹਨਾਂ ਨੇ। ਮੈਨੂੰ ਕਹਿੰਦੇ ਤੈਨੂੰ ਮਾਰਨਾ ਅੱਜ ਵੀ ਅੰਦਰ। ਮੈਨੂੰ ਕੁੱਟਿਆ ਇਹਨਾਂ ਨੇ ਬਹੁਤ, ਮਤਲਬ ਹੱਥ ਵੀ ਤੋੜਤਾ ਮੇਰਾ। ਇੰਨੇ ਗੰਦਾ ਬੰਦਾ ਜੀ, ਇੰਨਾ ਗੰਦਾ ਨਹੀਂ, ਇਹ ਪੂਰਾ ਉੱਪਰ ਮੰਤਰੀਆਂ ਤੱਕ ਇਹਦਾ ਹੱਥ ਹੈ। ਬਹੁਤ ਅੰਦਰ ਹਥਿਆਰ ਤੇ ਮੈਂ ਤਾਂ ਕਹਿੰਦਾ ਮਾਰ ਦਿੰਦੇ ਜੇ ਡਿਪਟੀ ਸਾਹਿਬ ਨਾ ਆਉਂਦੇ। ਕਹਿੰਦਾ ਗੋਲੀ ਮਾਰ ਦਿਓ ਬਸ, ਦੱਬ ਦੋ ਕਹਿੰਦਾ ਪਰਾਂ।
ਵੀ ਮਾਰ ਕੇ ਇਹਨੂੰ ਇਹ ਡੇਰੇ ਦੇ ਅੰਦਰ ਹੀ ਦੱਬ
ਅੰਦਰ ਹੀ ਦੱਬ ਦੋ। ਖਾਸੇ ਰਿਵਾਲਵਰ ਤੇ ਅਸਲਾ ਉਹਦੀ ਸੰਤਾਲੀ ਵੀ ਤੀਆਂ।
ਏ ਕੇ ਸੰਤਾਲੀ।
ਹਾਂ, ਕਿਰਪਾਨਾਂ ਤੀਆਂ ਅੰਦਰ, ਮਤਲਬ ਪੂਰਾ ਸਿਸਟਮ ਕਰਿਆ ਵਾ ਬੰਦੇ ਦਾ ਮਾਰਨ ਵਾਸਤੇ ਵੀ। ਪਿੱਛੇ ਵੀ ਨਾ ਇੱਕ ਕੋਈ ਜਨਾਨੀ ਨੂੰ ਮਾਰੀ ਵੀ ਹੈ ਨਾ ਅੰਦਰ ਡੇਰੇ ਮਾ, ਜਿਹਦੀ ਇਨਕੁਆਰੀ ਕਰੇ ਡੇਰੇ ਮਾ ਹੋਊਗਾ ਕੋਈ ਨਾ। ਪੁਲਿਸ ਨੇ ਐਫ ਆਰ ਆਈ ਕਰੀ ਤੀ ਇੱਕ, ਮੇਰੇ ਪਰ ਵੀ ਕਰਤੇ ਉਹਨਾਂ ਨਾਲ ਕ੍ਰਾਸ ਪਰਚਾ ਕਰਤਿਆ। ਫਿਰ ਮੇਰੇ ਉੱਪਰ ਅਫਸਰਾਂ ਨੇ ਦਬਾਅ ਪਾਇਆ, ਬਹੁਤ ਉੱਪਰ ਤੱਕ ਦਬਾਅ ਪਾਇਆ ਵੀ ਫੈਸਲਾ ਕਰ ਇਹਦੇ ਨਾਲ, ਕਿੱਦਾਂ ਮਰਜ਼ੀ ਕਰ। ਇਹ ਪੈਸਾ ਦਿੰਦਾ, ਉੱਪਰ ਤੱਕ ਪੈਸਾ ਪਹੁੰਚਾਉਂਦਾ ਮੰਤਰੀਆਂ ਤੱਕ। ਇੰਨੀ ਪੁਲਿਸ ਦਿੱਤੀ ਵੀ ਸਿਕਿਉਰਿਟੀ ਦਿੱਤੀ, ਉਹਨੂੰ ਸਿਕਿਉਰਿਟੀ ਦੀ ਕੀ ਲੋੜ ਹੈ? ਬਲਾਤਕਾਰ ਨੂੰ ਸਿਕਿਉਰਿਟੀ ਦੀ ਕੀ ਲੋੜ ਹੈ?
ਉਹਦਾ ਕੰਮ ਹੀ ਹੈ ਕਿ ਉਹ ਲੋਕਾਂ ਨੂੰ ਡਰਾਉਂਦਾ ਧਮਕਾਉਂਦਾ ਸੀਗਾ। ਜੇ ਇੱਕ ਇਮਾਨਦਾਰ ਬੰਦਾ ਏ ਤੇ ਲੋਕਾਂ ਨਾਲ ਕੁੱਟਮਾਰ ਕਿਉਂ ਕਰਦਾ, ਧੀ ਲੋਕਾਂ ਦੀ ਧੀਆਂ ਨੂੰ ਛੇੜਛਾੜ ਕਿਉਂ ਕਰਦਾ ਤੇ ਬਲਾਤਕਾਰ ਕਿਉਂ ਕਰਦਾ? ਇਹਦੀ ਉੱਚ ਅਧਿਕਾਰੀਆਂ ਨਾਲ ਸੈਟਿੰਗ ਸੀਗੀ। ਦੇਖੋ ਜਿਵੇਂ ਇਹਨਾਂ ਤੇ ਕ੍ਰਾਸ ਪਰਚਾ ਕਰਾਇਆ, ਰਾਈਟ ਇਹਨਾਂ ਦਾ ਬਣਦਾ ਸੀਗਾ, ਉਲਟਾ ਪੁਲਿਸ ਨੇ ਇਹਨਾਂ ਤੇ ਪਰਚਾ ਕਰਤਾ। ਇਹਨਾਂ ਨੂੰ ਆਖਰ ਨੂੰ ਫੈਸਲਾ ਕਰਨਾ ਪੈਣਾ, ਐਡਾ ਦਬਾਅ ਬਣਾ ਤਿਆ। ਕਿੰਨੇ ਹਥਿਆਰ ਸੀ ਅੰਦਰ? ਕੋਈ ਗੁਰੂ ਘਰ 'ਚ ਹਥਿਆਰ ਕਿੱਦਾਂ ਹੋ ਸਕਦੇ ਆ? ਇਹਦੀ ਛਾਣਬੀਣ ਹੋਣੀ ਚਾਹੀਦੀ, ਡੇਰੇ ਤੇ ਸਰਚ ਕਰਨਾ ਚਾਹੀਦਾ, ਇੱਥੋਂ ਤੋਂ ਲੈ ਕੇ ਤਾਜਪੁਰ ਤੱਕ ਸਰਚ ਹੋਣੀ ਚਾਹੀਦੀ, ਜਲੰਧਰ ਵਾਲੇ ਡੇਰੇ ਦੀ ਦੋਨਾਂ ਦੀ, ਵੀ ਅੰਦਰ ਚੱਲ ਕੀ ਰਿਹਾ ਏ।
ਇਹਨਾਂ ਦੀ ਅੰਦਰ ਦੀ ਤਲਾਸ਼ੀ ਵੀ ਲਈ ਜਾਵੇ ਇਹਨਾਂ ਡੇਰੇ ਦੀ। ਬੰਦੇ ਨੂੰ ਤਾਂ ਫਾਂਸੀ ਹੋਣੀ ਚਾਹੀਦੀ ਹੈ, ਉਮਰ ਕੈਦ ਨਹੀਂ, ਫਾਂਸੀ ਚਾਹੀਦੀ ਹੈ ਤਾਂ।
ਬਲਾਤਕਾਰੀ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਹੋਣ ਤੋਂ ਬਾਅਦ ਉਸ ਬਾਰੇ ਕਈ ਖੁਲਾਸੇ ਹੋ ਰਹੇ ਨੇ, ਨਿਤ ਨਵੇਂ ਉਸ ਦੇ ਕਾਰਨਾਮੇ ਸਾਹਮਣੇ ਆ ਰਹੇ ਨੇ। ਇੱਕ ਨਵੀਂ ਸੀਸੀਟੀਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਇੱਕ ਵਿਅਕਤੀ ਦੀ ਜਿਹੜਾ ਪਾਸਟਰ ਬਜਿੰਦਰ ਆ, ਆਪਣੇ ਗੁੰਡਿਆਂ ਤੋਂ ਕੁੱਟਮਾਰ ਕਰਵਾ ਰਿਹਾ ਹੈ। ਸਾਡੇ ਨਾਲ ਉਹ ਪੀੜਤ ਵਿਅਕਤੀ ਮੌਜੂਦ ਆ, ਗੱਲਬਾਤ ਕਰਾਂਗੇ ਮਸਲਾ ਕਿਵੇਂ ਉਲਝਿਆ, ਕਿਉਂ ਇਹਨਾਂ ਦੀ ਕੁੱਟਮਾਰ ਕੀਤੀ ਗਈ, ਉਹਦੇ ਗੁੰਡਿਆਂ ਨੇ ਫੜ ਕੇ ਕਿਉਂ ਇਹਨਾਂ ਨੂੰ ਕੁੱਟਿਆ। ਉਹ ਸਾਰੀਆਂ ਤਸਵੀਰਾਂ ਬਿਲਕੁਲ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਇੱਕ ਚੀਜ਼ ਲੋਕਾਂ ਨੂੰ ਇਹ ਵੀ ਹੈਰਾਨੀ ਹੁੰਦੀ ਹੈ ਕਿ ਮਸਲਾ ਦੋ ਹਜ਼ਾਰ ਇੱਕੀ ਦਾ ਆ ਤਾਂ ਹੁਣ ਵੀਡੀਓ ਕਿਵੇਂ ਬਾਹਰ ਆਈ, ਕਿਉਂਕਿ ਪਾਸਟਰ ਬਜਿੰਦਰ ਸੀ ਜਿਹੜਾ ਪਖੰਡੀ ਸੀ, ਉਹ ਬਹੁਤ ਤਾਕਤਵਰ ਸੀ, ਤਾਂ ਉਸ ਦੇ ਉੱਪਰ ਇਲਜ਼ਾਮ ਲੱਗਦੇ ਨੇ ਕਿ ਉਸਦੇ ਅਧਿਕਾਰੀਆਂ ਤੱਕ ਵੀ ਲਿੰਕ ਸੀ, ਉੱਥੇ ਤੱਕ ਉਸਦੀ ਪਹੁੰਚ ਸੀ, ਪੈਸੇ ਦੇ ਜ਼ੋਰ ਦੇ ਨਾਲ ਸਾਰੇ ਮਸਲੇ ਦਬਾ ਦਿੰਦਾ ਸੀ। ਜਦੋਂ ਹੁਣ ਉਹ ਜੇਲ੍ਹ ਦੇ ਵਿੱਚ ਬੈਠਾ ਹੈ ਤਾਂ ਫਿਰ ਉਹ ਸਾਰੀਆਂ ਚੀਜ਼ਾਂ ਨਿਕਲ ਕੇ ਬਾਹਰ ਆ ਰਹੀਆਂ ਨੇ। ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ, ਨਾਮ ਕੀ ਹੈ?
ਆਪਣਾ ਦਲਵਿੰਦਰ ਸਿੰਘ ਬੈਨੀਪਾਲ ਨਾਮ ਹੈ ਜੀ।
ਇਹ ਮਸਲਾ ਕਦੋਂ ਦਾ ਹੈ?
ਮਸਲਾ ਇਹ ਅਪ੍ਰੈਲ ਦਾ ਏ ਇੱਕੀ ਦਾ।
ਜਿਹੜੀ ਸੀਸੀਟੀਵੀ ਦੇ ਵਿੱਚ ਤੁਹਾਨੂੰ ਤੁਹਾਨੂੰ ਖਿੱਚ ਕੇ ਲੈ ਕੇ ਜਾ ਰਹੇ ਨੇ?
ਬਿਲਕੁਲ ਬਿਲਕੁਲ। ਅਸੀਂ ਨਾ ਦਿੱਲੀ ਧਰਨਾ ਚੱਲਦਾ ਜਾਂ ਕਿਸਾਨਾਂ ਦਾ ਆਪਣਾ ਆਪਣਾ ਟੋਲ ਪਲਾਜ਼ਾ ਬੜੌਦੀ ਧਰਨਾ ਤਾਂ ਇੱਕ ਕਿਸਾਨ ਉਹਦੇ ਬੇਟੇ ਨੇ ਮੂਵੀ ਪਾਤੀ ਸਾਡੇ ਗਰੁੱਪ ਵਿੱਚ ਵੀ ਮੇਰੇ ਪਾਪੇ ਨੂੰ ਮਾਰਨ ਲੱਗੇ ਮੈਂ, ਕੁੱਟਣ ਲੱਗੇ ਮੈਂ।
ਜੀ,
ਅਸੀਂ ਉੱਥੇ ਗੱਡੀ ਭਜਾਈ, ਮੈਂ ਆ ਗਿਆ ਇੰਨੇ ਨੂੰ, ਅਸੀਂ ਰੋਡ ਤੇ ਧਰਨਾ ਲਾ ਤੇ ਬੈਠ ਕੇ ਵੀ ਕਾਹਤੇ ਉਹਨੂੰ ਕਿਸਾਨ ਨੂੰ ਕੁੱਟਦੇ। ਉਹਨਾਂ ਨੇ ਫਿਰ
ਤੁਸੀਂ ਚਰਚ ਦੇ ਮੂਹਰੇ ਲਾਇਆ ਸੀ, ਉਹਦੇ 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 ਡੇਰੇ ਦੇ ਮੂਹਰੇ ਲਾਇਆ ਸੀ?
ਚਰਚ ਥੋੜਾ ਨੇੜੇ ਹੀ ਤਾਂ ਹਾਂ ਡੇਰਾ ਦਾ, ਵੀ ਭਾਈ ਉਹ ਕਿਸਾਨ ਨੂੰ ਕਾਹਦੇ ਕੁੱਟਦੇ ਅੰਦਰ।
ਜਿਹੜਾ ਡੇਰਾ ਉਹਦਾ।
ਉਹਨਾਂ ਨੇ ਕਿਆ ਕਰਿਆ ਫਿਰ, ਮੈਨੂੰ ਨਾ ਲੈ ਗਏ ਚੱਕ ਕੇ ਅੰਦਰ ਗੁੰਡੇ ਇਹਨਾਂ ਦੇ।
ਕਿੰਨੇ ਕੁ ਬੰਦੇ ਸੀ?
ਬੰਦੇ ਹੈਗੇ ਸੱਤਰ ਅੱਸੀ ਇਹਨਾਂ ਦੇ।
ਕੋਈ ਹਥਿਆਰ ਵੀ ਸੀ ਉਹਨਾਂ ਕੋਲ?
ਕਿਰਪਾਨਾਂ ਵੀ ਤੀਆਂ, ਅਸਲਾ ਵੀ ਬਹੁਤ ਆ ਉਹਨਾਂ ਕੋਲ। ਮਤਲਬ ਅਸਲਾ ਵੀ ਮੇਰੇ ਕੰਨ ਨੂੰ ਲਾਇਆ ਉਹਨਾਂ ਨੇ। ਮੈਨੂੰ ਕਹਿੰਦੇ ਤੈਨੂੰ ਮਾਰਨਾ ਅੱਜ ਵੀ ਅੰਦਰ। ਮੈਨੂੰ ਕੁੱਟਿਆ ਇਹਨਾਂ ਨੇ ਬਹੁਤ, ਮਤਲਬ ਹੱਥ ਵੀ ਤੋੜਤਾ ਮੇਰਾ। ਤੇ ਉਹਨਾਂ ਡਿਊਟੀ ਵਿਕਰਮ ਡਿਪਟੀ ਸਾਹਿਬ ਤੇ ਉਹਨਾਂ ਨੇ ਮੈਨੂੰ ਆਏ ਉਹ ਇਹਨੇ ਸਾਡੇ ਪਿੰਡਾਂ ਦੀ ਟਰੈਲੀਆਂ ਲੈ ਕੇ ਨਿਕਲੇ ਕਰਤਾਰਪੁਰ ਤੇ, ਕਰਤਾਰਪੁਰ ਪਿੰਡ ਹੈ ਮੇਰਾ। ਇੰਨੇ ਗੰਦਾ ਬੰਦਾ ਜੀ, ਇੰਨਾ ਗੰਦਾ ਨਹੀਂ, ਇਹ ਪੂਰਾ ਉੱਪਰ ਮੰਤਰੀਆਂ ਤੱਕ ਇਹਦਾ ਹੱਥ ਹੈ, ਪੂਰਾ ਮੰਤਰੀਆਂ ਤੱਕ ਹੱਥ ਹੈ ਇਹਦਾ। ਮੈਨੂੰ ਇੰਨੀ ਅਸੀਂ ਫਿਰ ਇੱਕ ਤਰੀਕ ਰੱਖ ਲਈ ਤੀ ਵੀ ਇਹ ਡੇਰਾ ਸੀ ਉਰੇ ਤੇ ਚੁਕਾਉਣਾ, ਸਾਡੇ ਇਲਾਕੇ ਮੈਂ ਡੇਰਾ ਨਹੀਂ ਤਾਂ ਉਰੇ ਵੀ ਸਾਡੇ ਤਾਂ ਉਰੇ ਨਿਆਣੇ ਪੜ੍ਹਾਈ ਨਿਆਣੇ ਦੀ ਤੀ ਵੀ ਕਿਸਾਨ ਕਣਕ ਨਹੀਂ ਵੱਢਣ ਦਾ, ਡੇਢ ਕਨਾਲ ਇੱਕ ਬਿੱਘਾ ਜਗ੍ਹਾ ਦੱਬ ਲਈ ਕਿਸਾਨ ਦੀ, ਉਹਦੀ ਉਹਦੀ ਬਾਉਂਡਰੀ ਕਰ ਲਈ, ਉਹਦੀ ਛੱਡ ਦਿੰਦਾ। ਫਿਰ ਫਿਰ ਬਹੁਤ ਅਸੀਂ ਤਰੀਕ ਰੱਖ ਲਈ ਵੀ ਡੇਰਾ ਅਸੀਂ ਰਹਿਣ ਨਹੀਂ ਦੇਣਾ ਉਰੇ। ਫਿਰ ਇਹਨਾਂ ਉੱਪਰ ਤੇ ਅਫਸਰਾਂ ਨੇ ਬਹੁਤ ਦਬਾਅ ਪਾਇਆ। ਅਸੀਂ ਪਰ ਜੱਜ ਸਾਹਿਬ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੂੰ ਬਲਾਤਕਾਰੀ ਨੂੰ ਸਜ਼ਾ ਸੁਣਾਈ ਹੈ ਨਾ, ਬਹੁਤ ਅਸੀਂ ਧੰਨਵਾਦ ਜੱਜ ਦੇ।
ਜਦੋਂ ਤੁਹਾਨੂੰ ਉਹ ਅਗਵਾ ਕਰਕੇ ਤੁਹਾਨੂੰ ਧੱਕੇ ਨਾਲ ਹਥਿਆਰਾਂ ਦੀ ਨੋਕ ਤੇ ਅੰਦਰ ਲੈ ਜਾਂਦੇ ਨੇ, ਕਿੰਨਾ ਸਮਾਂ ਅੰਦਰ ਰੱਖਦੇ ਨੇ, ਕਿਸ ਤਰੀਕੇ ਦੇ ਨਾਲ ਤੁਹਾਡੇ ਤੇ ਜ਼ੁਲਮ ਢਾਉਂਦੇ ਨੇ, ਕਿਸ ਤਰੀਕੇ ਨਾਲ ਤੁਹਾਡੀ ਕੁੱਟਮਾਰ ਕਰਦੇ ਨੇ?
ਸਾਨੂੰ ਅੱਠ ਨੌ ਵਜੇ ਰਾਤ ਤੋਂ ਤਿੰਨ ਦੋ ਢਾਈ ਵਜੇ ਤਿੰਨ ਵਜੇ ਤੱਕ ਚਾਰ ਪੰਜ ਘੰਟੇ ਅੰਦਰ ਬਹੁਤ ਧਮਕੀਆਂ ਵੀ ਦਿੰਦੇ ਆ, ਬਹੁਤ ਮਤਲਬ ਬਹੁਤ ਅੰਦਰ ਹਥਿਆਰ ਤੇ ਮੈਂ ਤਾਂ ਕਹਿੰਦਾ ਮਾਰ ਦਿੰਦੇ ਜੇ ਡਿਪਟੀ ਸਾਹਿਬ ਨਾ ਆਉਂਦੇ।
ਇੱਕ ਵਾਰ ਤਾਂ ਤੁਹਾਡੇ ਮਨ 'ਚ ਇਹ ਹੋ ਗਿਆ ਸੀ ਵੀ ਅੱਜ ਨਹੀਂ ਮੈਂ ਬਚਣਾ ਹੈ ਇਸ।
ਬਿਲਕੁਲ ਜੀ, ਹੁਣ ਸੌ ਬੰਦਾ ਪੈ ਜਾਵੇ ਬੰਦੇ ਪਰ, ਬੰਦਾ ਵੀ ਕਿਆ ਕਰ ਸਕਦਾ ਏ। ਬਹੁਤ ਲਾਠੀਆਂ ਉਹਨਾਂ ਨੇ ਮਾਰੀਆਂ ਮੇਰੇ, ਮਤਲਬ ਧਮਕੀਆਂ ਵੀ, ਅਸਲਾ ਵੀ ਉਹਨਾਂ ਨੇ ਗੋਲੀ ਮਾਰਨ, ਉਹ ਬਲਜਿੰਦਰ ਨੇ ਕਿਹਾ, ਕਹਿੰਦਾ ਤਾਂ ਗੋਲੀ ਮਾਰ ਦੋ।
ਉਹ ਕਹਿੰਦਾ
ਹੂੰ ਮੇਰੇ ਸਾਹਮਣੇ ਕਹਿੰਦਾ ਤਾਂ ਗੋਲੀ ਮਾਰ ਦੋ, ਬਸ ਦੱਬ ਦੋ, ਕਹਿੰਦਾ ਪਰਾਂ ਹੂੰ
ਵੀ ਮਾਰ ਕੇ ਇਹਨੂੰ ਇਹ ਡੇਰੇ ਦੇ ਅੰਦਰ ਹੀ ਦੱਬ।
ਅੰਦਰ ਹੀ ਦੱਬ ਦੋ। ਬਲਜਿੰਦਰ ਨੇ ਇਹੋ ਜਿਹਾ ਉਹ ਲੋਕ ਪਤਾ ਨਹੀਂ ਕਿੱਦਾਂ ਇਹਦੇ ਨਾਲ ਲੱਗ ਰਹੇ ਆ, ਇਹੋ ਜਿਹੇ ਖਮੰਡੀ ਬਲਜਿੰਦਰ ਕੋਲ ਕਿੱਕਣਾ ਜਾ ਰਹੇ ਲੋਕ, ਅੱਲੇ ਪੱਲੇ ਦਾ ਕੁਛ ਨਹੀਂ ਹੈਗਾ ਜੀ, ਲੋਕਾਂ ਨੂੰ ਉਹ ਕਰ ਰਿਹਾ ਇਹ ਪੈਸੇ ਦੇ ਜ਼ੋਰ ਨਾਲ।
ਜਿਹੜੇ ਹਥਿਆਰਾਂ ਦਾ ਜ਼ਿਕਰ ਕਰ ਰਹੇ ਹੋ, ਕੀ ਕਿੰਨੇ ਕੁ ਹਥਿਆਰ ਸੀ ਅੰਦਰ, ਕਿਸ ਤਰੀਕੇ ਦੇ ਹਥਿਆਰ ਸੀ?
ਹਥਿਆਰ ਰਿਵਾਲਵਰ ਤੇ ਖਾਸੇ ਰਿਵਾਲਵਰ ਤੇ ਅਸਲਾ ਉਹਤੀ ਸੰਤਾਲੀ ਵੀ ਤੀਆਂ।
ਏ ਕੇ ਸੰਤਾਲੀ।
ਹਾਂ, ਕਿਰਪਾਨਾਂ ਤੀਆਂ। ਮੇਰੇ ਸਗੋਂ ਦੋ ਫੋਨ ਵੀ ਇਹਨਾਂ ਨੇ ਮੁੜ ਕੇ ਦਿੱਤੇ ਨਹੀਂ ਹੈਗੇ। ਦੋ ਫੋਨ ਤੇ ਮੇਰੇ ਫੋਨ ਵੀ ਅੰਦਰੇ ਰੱਖ ਲਏ। ਮਤਲਬ ਉਹਨੇ ਜਦੀ ਕਹਿ ਤੇ ਆਪਣੇ ਬੰਦੇ ਨੂੰ, ਕਹਿੰਦੇ ਮਾਰ ਦੋ। ਮਤਲਬ ਤਾਂ ਡਿਪਟੀ ਸਾਹਿਬ ਆ ਗਏ ਇਹਨੇ ਨੂੰ।
ਕਿੰਨੇ ਘੰਟੇ ਬਾਅਦ ਤੁਹਾਨੂੰ ਫਿਰ ਪੁਲਿਸ ਛਡਾਉਂਦੀ ਹੈ ਅੰਦਰੋਂ?
ਦੋ ਤਿੰਨ ਘੰਟੇ ਬਾਅਦ ਛਡਾਉਂਦੀ ਆ। ਇਹਨੂੰ ਪਿੰਡ ਵਾਲੇ ਬਾਹਰ ਆ ਗਏ, ਧਰਨਾ ਲਾ ਤੇ ਸਾਡੇ ਪਿੰਡ ਵਾਲਿਆਂ ਨੇ ਕਰਤਾਰਪੁਰ ਤੇ ਇਲਾਕੇ ਦੇ ਇਕੱਠੇ ਹੋ ਗਏ। ਪੜੌਲ ਤੇ ਵੀ ਮੁੰਡਾ ਇੱਕ ਆ ਗਿਆ ਤਾਂ ਉਹ ਲੈਬ ਦੇਖਦੇ ਨਾ, ਮੇਰਾ ਲੈਬ ਬੰਦ ਹੋ ਗਿਆ ਚੱਲਦਾ ਚੱਲਦਾ। ਜਦ ਮੈਨੂੰ ਫੜਿਆ, ਮੈਂ ਲੈਬ ਚਲਾਇਆ ਵਾ ਤਾਂ ਉਹ ਲੈਬ ਨਾਲ ਲੋਕ ਇਕੱਠੇ ਹੋ ਗਏ ਵੀ ਲੜਾਈ ਹੋ ਗਈ।
ਜਦੋਂ ਕੁੱਟਮਾਰ ਤੁਹਾਡੀ ਹੁੰਦੀ ਹੈ, ਕਿੰਨੇ ਕੁ ਫਿਰ ਤੁਹਾਨੂੰ ਤੁਸੀਂ ਜ਼ਖਮੀ ਹੋ ਜਾਂਦੇ ਹੋ, ਫਿਰ ਤੁਸੀਂ ਹਸਪਤਾਲ 'ਚ ਦਾਖਲ ਹੁੰਦੇ ਹੋ?
ਹਾਂ, ਮੈਨੂੰ ਕੁਰਾਲੀ ਹਸਪਤਾਲ ਮੈਂ ਦਾਖਲ ਕਰਾਇਆ ਤਾ। ਮਤਲਬ ਕਾਫੀ ਸੱਟਾਂ ਮਾਰੀਆਂ ਮੇਰੇ। ਮਤਲਬ ਮੈਂ ਮਹੀਨਾ ਦੋ ਮਹੀਨੇ ਦਾ ਘਰੇ ਰਿਹਾ, ਵੀਹ ਕੁ ਦਿਨ ਹਸਪਤਾਲੋਂ ਹੀ ਰਿਹਾ।
ਫਿਰ ਪੁਲਿਸ ਨੇ ਕੋਈ ਕਾਰਵਾਈ ਕੀਤੀ? ਤੁਹਾਨੂੰ ਅਗਵਾ ਕਰ ਲਿਆ ਜਾਂਦਾ ਇੱਕ ਧਰਨੇ ਦੇ ਵਿੱਚ, ਉਸ ਤੋਂ ਬਾਅਦ ਤੁਹਾਡੇ ਰਿਵਾਲਵਰ, ਤੁਸੀਂ ਦੱਸਿਆ ਵੀ ਅਸਲਾ ਵੀ ਤੁਹਾਡੇ ਲਾ ਜਾਂਦਾ, ਪਾਸਟਰ ਬਜਿੰਦਰ ਨੇ ਗੋਲੀ ਮਾਰਨ ਦੇ ਲਈ ਵੀ ਤੁਹਾਨੂੰ ਕਹਿ ਦਿੱਤਾ ਸੀ, ਫਿਰ ਪੁਲਿਸ ਨੇ ਨੀ ਕੋਈ ਧਾਰਾ ਲਾਈ ਉਹਨਾਂ ਉੱਪਰ?
ਪੁਲਿਸ ਨੇ ਐਫ ਆਰ ਆਈ ਕਰੀ ਤੀ ਇੱਕ, ਮੇਰੇ ਪਰ ਵੀ ਕਰਤੀ ਉਹਨਾਂ ਨਾਲ ਕ੍ਰਾਸ ਪਰਚਾ ਕਰਤਿਆ।
ਕ੍ਰਾਸ ਕਰ
ਫਿਰ ਮੇਰੇ ਉਹ ਅਫਸਰਾਂ ਨੇ ਦਬਾਅ ਪਾਇਆ ਬਹੁਤ, ਉੱਪਰ ਤੱਕ ਦਬਾਅ ਪਾਇਆ ਵੀ ਫੈਸਲਾ ਕਰ ਇਹਦੇ ਨਾਲ, ਕਿੱਦਾਂ ਮਰਜ਼ੀ ਕਰ। ਇਹ ਪੈਸਾ ਦਿੰਦਾ, ਉੱਪਰ ਤੱਕ ਪੈਸਾ ਪਹੁੰਚਾਉਂਦਾ ਮੰਤਰੀਆਂ ਤੱਕ। ਇਹ ਮੰਤਰੀਆਂ ਪੈਸੇ ਨਾਲ ਇਹ ਇੰਨੀ ਪੁਲਿਸ ਦਿੱਤੀ ਵੀ ਸਿਕਿਉਰਿਟੀ ਦਿੱਤੀ, ਉਹਨੂੰ ਸਿਕਿਉਰਿਟੀ ਦੀ ਕਿਆ ਲੋੜ ਹੈ? ਬਲਾਤਕਾਰ ਨੂੰ ਸਿਕਿਉਰਿਟੀ ਦੀ ਕਿਆ ਲੋੜ ਹੈ? ਬਲਾਤਕਾਰੀ ਨੂੰ ਗੱਡੀ ਦਿੱਤੀ ਵੀ ਪੁਲਿਸ ਨਾਲ ਹੈ, ਦੋ ਗੱਡੀਆਂ ਜਿਪਸੀਆਂ ਪੁਲਿਸ ਦੀਆਂ ਏ। ਮਤਲਬ ਕਿੱਦਣ ਇਕੱਠ ਕਰਦਾ ਉੱਦਣ ਪੁਲਿਸ ਦਾ ਇੰਨਾ ਖਰਚਾ ਹੋ ਰਿਹਾ ਆਪਣੀ ਪੁਲਿਸ Punjab ਦਾ, ਵੀ ਕਿਉਂ ਇਹਨੂੰ ਪੁਲਿਸ ਦੇ ਰਹੇ ਆ?
ਇਹ ਵੀਡੀਓ ਉਸ ਸਮੇਂ ਦੀ ਆ, ਹੁਣ ਬਾਹਰ ਆਈ ਆ, ਉਸ ਸਮੇਂ ਵੀਡੀਓ ਕਿਉਂ ਨਹੀਂ ਬਾਹਰ ਆਈ ਹੈਗੀ? ਕਿ ਉਸ ਸਮੇਂ ਡਰ ਹੀ ਇੰਨਾ ਸੀ, ਉਹਦਾ ਖੌਫ ਹੀ ਇੰਨਾ ਸੀ?
ਮੂਵੀ ਪਤਾ ਨਹੀਂ ਕਿੱਦਾਂ ਇਹਨਾਂ ਨੇ ਬੈਲਰ ਕਰੀ ਹੈ, ਮਤਲਬ ਮੈਨੂੰ ਤਾਂ ਮੂਵੀ ਪਾਈ ਹੋਣੀ ਜਦ ਤਾਂ।
ਕਿਉਂਕਿ ਡੇਰੇ ਦੇ ਅੰਦਰ ਦੀ ਵੀਡੀਓ ਹੈ ਤਾਂ।
ਹਾਂ, ਅੰਦਰ ਦੀ, ਅੰਦਰ ਦੀ ਉਹਦੇ ਕਿੱਥੇ ਉਹ ਬੈਠਦਾ ਏ, ਦਫ਼ਤਰ ਬਣਾਇਆ ਪਿਆ ਨਾ ਅੰਦਰ, ਉੱਥੇ ਪੂਰਾ ਨਾ ਅੰਦਰ ਮਤਲਬ ਪੂਰਾ ਸਿਸਟਮ ਕਰਿਆ ਵਾ ਬੰਦੇ ਦਾ ਮਾਰਨ ਵਾਸਤੇ ਵੀ। ਪਿੱਛੇ ਵੀ ਨਾ ਇੱਕ ਕੋਈ ਜਨਾਨੀ ਨੂੰ ਮਾਰੀ ਵੀ ਹੈ ਨਾ ਅੰਦਰ ਡੇਰੇ ਮਾ, ਜਿਹਦੀ ਇਨਕੁਆਰੀ ਕਰੇ ਡੇਰੇ ਮਾ ਹੋਊਗਾ ਕੁਛ ਨਾ ਕੁਛ।
ਕਿੱਥੋਂ ਦੀ ਆ ਉਹ ਜਨਾਨੀ ਜਿਹੜੀ ਤੁਸੀਂ ਮਾਰਨ ਦੀ ਗੱਲ ਕਰਦੇ ਹੋ? ਕਦੋਂ ਕਦੋਂ ਕਤਲ ਹੋਇਆ ਦਾ ਅੰਦਰੇ ਫਿਰ?
ਹਾਂ, ਉਹ ਉਹ ਜਨਾਨੀ ਸਾਡੇ ਕੋਲ ਆਈ ਤੀ, ਉਹਦਾ ਮਤਲਬ ਘਰ ਦੇ ਆਏ ਤੇ ਕਹਿੰਦੇ ਸਾਡਾ ਇੱਕ ਸਾਡੀ ਲੇਡੀ ਨਹੀਂ ਮਿਲਦੀ। ਉਹ ਮਤਲਬ ਇਨਕੁਆਰੀ ਹੋਣ ਵੀ ਲੱਗੀ ਤੇ ਉਹ ਮੁੜ ਕੇ ਦੱਬ ਤੇ ਉਹਦਾ ਕੰਮ।
ਇਹ ਫਿਰ ਸੀਸੀਟੀਵੀ ਜਿਹੜੀ ਅੰਦਰੋਂ ਹੀ ਵਾਇਰਲ ਕਿਸੇ ਨੇ ਕਰ ਦਿੱਤੀ, ਹੋ ਸਕਦਾ ਕਿ ਉਹਨਾਂ ਦਾ ਕੋਈ ਖਿਲਾਫ ਹੋਵੇ ਅੰਦਰ, ਉਹ ਨਹੀਂ ਵਾਇਰਲ ਕੀਤੀ ਹੋਣੀ ਕਿਉਂਕਿ ਅੰਦਰਲੇ ਕੈਮਰੇ ਦੀ ਫੁਟੇਜ ਹੈ।
ਹੋ ਸਕਦਾ, ਹੋ ਸਕਦਾ। ਮਤਲਬ ਬੰਦਾ ਇਹਨੂੰ ਬੰਦੇ ਨੂੰ ਤਾਂ ਫਾਂਸੀ ਹੋਣੀ ਚਾਹੀਦੀ ਹੈ, ਉਮਰ ਕੈਦ ਨਹੀਂ, ਫਾਂਸੀ ਚਾਹੀਦੀ ਹੈ ਤਾਂ। ਇਹਦੀ ਪ੍ਰਾਪਰਟੀ ਜੋ ਵੀ ਨਾ ਲਈ ਵੀ ਔਰ ਇਲਾਕੇ ਮਾ ਕਰੋੜਾਂ ਦੀ ਪ੍ਰਾਪਰਟੀ ਲਈ ਵੀ ਹੈ, ਉਹ ਪ੍ਰਾਪਰਟੀ ਦੀ ਜਾਂਚ ਹੋ ਕੇ ਸਰਕਾਰ ਦੇ ਅੰਡਰ ਹੋ ਜਾਵੇ।
ਬਿਲਕੁਲ।
ਸਾਡੇ ਨਾਲ ਸਿਮਰਨ ਵੀ ਨੇ, ਜਿਹੜੇ ਲਗਾਤਾਰ ਇਸ ਸਮੇਂ ਇਸ ਮਸਲਿਆਂ ਨੂੰ ਚੱਕ ਰਹੇ ਨੇ, ਜਿਹੜੇ ਉਸ ਪਾਸਟਰ ਦੇ ਕਾਲੇ ਕਾਰਨਾਮੇ ਨੇ, ਕਿਸ ਤਰੀਕੇ ਨਾਲ ਦੇਖਦੇ ਹੋ? ਨਵੀਂ ਵੀਡੀਓ ਸਾਹਮਣੇ ਆ ਗਈ ਗੁੰਡਾਗਰਦੀ ਦੀ, ਸਰੇਆਮ ਗੁੰਡਾਗਰਦੀ ਹੋ ਰਹੀ ਆ, ਇਹਨਾਂ ਨੂੰ ਅੰਦਰ ਖਿੱਚ ਕੇ ਲੈ ਕੇ ਜਾਂਦੇ ਨੇ, ਫਿਰ ਅਸਲੇ ਦੀ ਨੋਕ ਤੇ ਇਹਨਾਂ ਦੀ ਕੁੱਟਮਾਰ ਕਰਦੇ ਨੇ। ਇਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਵੀ ਗੋਲੀ ਮਾਰਨ ਲਈ ਮੈਨੂੰ ਕਹਿ ਦਿੱਤਾ।
ਦੇਖੋ, ਉਹਦਾ ਕੰਮ ਹੀ ਹੈ ਕਿ ਉਹ ਲੋਕਾਂ ਨੂੰ ਡਰਾਉਂਦਾ ਧਮਕਾਉਂਦਾ ਸੀਗਾ। ਹੁਣ ਦੇਖੋ, ਜਿਹੜੀ ਅੱਜ ਵੀਡੀਓ ਸਾਹਮਣੇ ਆਈ ਹੈ, ਪਰਸੋਂ ਤੋਂ ਵੀਡੀਓ ਸਾਹਮਣੇ ਆਈ ਸੀਗੀ ਸੀਸੀਟੀਵੀ ਕੈਮਰੇ ਦੀ, ਉਹ ਕੱਲ ਵਾਇਰਲ ਹੋਈ ਹੈ। ਤੇ ਲੋਕਾਂ ਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰਦਾ ਸੀ ਉਹ ਬੰਦਾ ਬਲਜਿੰਦਰ ਪਾਸਟਰ, ਜਿਹੜਾ ਪਾਸਟਰ ਨਹੀਂ ਇੱਕ ਬਲਾਤਕਾਰੀ ਹੈ, ਤੇ ਲੋਕਾਂ ਨਾਲ ਧੋਖਾਧੜੀ ਕਰਦਾ ਸੀ। ਜਿਵੇਂ ਜ਼ਮੀਨ ਨੂੰ ਲੈ ਕੇ ਰੌਲਾ ਚੱਲਦਾ ਵਿਵਾਦ ਕਿ ਜ਼ਮੀਨ ਤੇ ਕਬਜ਼ਾ ਕਰ ਰੱਖਿਆ ਹੈ। ਇਹਨਾਂ ਨੂੰ ਹਾਈਵੇ ਤੋਂ ਜਿੱਥੇ ਦੀ ਚਰਚ ਹੈ, ਬੜੌਦੀ ਟੋਲ ਪਲਾਜ਼ੇ ਦੀ ਮਿਨਿਸਟਰੀ ਹੈ, ਉੱਥੋਂ ਉਹਨਾਂ ਨੂੰ ਚੱਕ ਕੇ ਲੈ ਕੇ ਅੰਦਰ ਲੈ ਜਾਂਦੇ ਆਫਿਸ ਦੇ ਵਿੱਚ, ਉਹਨਾਂ ਨਾਲ ਕੁੱਟ ਮਾਰਨੀ ਸ਼ੁਰੂ ਕਰ ਦਿੰਦੇ। ਵੀ ਦੇਖੋ, ਜੇ ਇੱਕ ਇਮਾਨਦਾਰ ਬੰਦਾ ਇਹ ਤੇ ਲੋਕਾਂ ਨਾਲ ਕੁੱਟਮਾਰ ਕਿਉਂ ਕਰਦਾ, ਧੀ ਲੋਕਾਂ ਦੀ ਧੀਆਂ ਨੂੰ ਛੇੜਛਾੜ ਕਿਉਂ ਕਰਦਾ ਤੇ ਬਲਾਤਕਾਰ ਕਿਉਂ ਕਰਦਾ? ਯਾਰ, ਜੇ ਤੁਸੀਂ ਪਰਮਾਤਮਾ ਦਾ ਨਾਮ ਲੈਂਦੇ ਹੋ ਤੇ ਉਸ ਨਾਲ ਜੁੜੇ ਹੋ, ਕ੍ਰਿਸਚਨ ਭਾਈਚਾਰੇ ਨਾਲ ਜੁੜੇ ਹੋ, ਤੁਸੀਂ ਬਦਨਾਮ ਕਰ ਬਦਨਾਮ ਕਿਉਂ ਕਰਦੇ ਹੋ ਇਹ ਧਰਮ ਨੂੰ? ਤੇ ਦੇਖੋ, ਇੱਕ ਧੰਦਾ ਬਣਾ ਰੱਖਿਆ ਇਹਦੀ, ਅੱਜ ਅਰਬਾਂ ਦੀ ਪ੍ਰਾਪਰਟੀ ਹੈ, ਦੋ ਪੈਟਰੋਲ ਪੰਪ ਨੇ, ਹੋਰ ਨਿਊ ਚੰਡੀਗੜ੍ਹ 'ਚ ਕਿੰਨੀ ਪ੍ਰਾਪਰਟੀ ਹੈ ਜਿਹੜੀ ਪੰਜ ਪੰਜ ਕਰੋੜ ਦੇ ਫਲੈਟ ਨੇ। ਇੱਥੇ ਦੇਖੋ, ਤੁਸੀਂ ਜਾ ਕੇ ਸਰਚ ਕਰੋ। ਤੇ ਇਹਨੇ ਚੌਦਾਂ ਕਿੱਲੇ ਇੱਕ ਨੇ, ਵੀਹ ਕਿੱਲੇ ਇੱਕ ਨੇ, ਛੇ ਕਿੱਲੇ, ਦੇਖੋ ਕਿੱਥੋਂ ਪੈਸਾ ਆ ਰਿਹਾ, ਲੋਕਾਂ ਤੋਂ ਹੀ ਪੈਸਾ ਇਕੱਠਾ ਕਰਦਾ। ਜੇ ਨੇਪਾਲ ਦੀ ਗੱਲ ਕਰੀਏ, ਨੇਪਾਲ ਤੋਂ ਵੀ ਦੋ ਕਰੋੜ ਰੁਪਏ ਇਕੱਠਾ ਕਰਕੇ ਲੈ ਕੇ ਆਇਆ। ਤੇ ਇੱਥੋਂ ਹੱਥ ਰੱਖਣ ਦੇ ਹੀ ਪੱਚੀ ਹਜ਼ਾਰ ਰੁਪਏ ਲੈ ਲੈਂਦਾ ਤੇ ਪਰਸਨਲ ਮੀਟਿੰਗ ਕਰਨੇ ਦੇ ਲੱਖ ਰੁਪਏ ਲੈਂਦਾ। ਦਿਨ ਦੀ ਇਨਕਮ ਮੰਨ ਕੇ ਚੱਲੋ ਕਰੋੜ ਰੁਪਏ ਇਨਕਮ ਸੀਗੀ ਇਹਦੀ। ਉੱਚ ਅਧਿਕਾਰੀਆਂ ਨਾਲ ਸੈਟਿੰਗ ਸੀਗੀ। ਦੇਖੋ, ਜਿਵੇਂ ਇਹਨਾਂ ਤੇ ਕ੍ਰਾਸ ਪਰਚਾ ਕਰਾਇਆ, ਰਾਈਟ ਇਹਨਾਂ ਦਾ ਬਣਦਾ ਸੀਗਾ, ਉਲਟਾ ਪੁਲਿਸ ਨੇ ਇਹਨਾਂ ਤੇ ਪਰਚਾ ਕਰਤਾ, ਉਹ ਵੀ ਕ੍ਰਾਸ ਪਰਚਾ ਕੀਤਾ। ਕ੍ਰਾਸ ਕੀ ਕੀਤਾ ਕਿ ਇਹਨਾਂ ਤੇ ਦਬਾਅ ਦਬਾਉਣ ਲਈ, ਮਤਲਬ ਦਬ ਜੇ ਵੀ ਸਾਹਮਣੇ ਨਾ ਆਵੇ, ਤੇ ਪਰਚਾ ਕਰਾਤਾ ਕਿ ਫੈਸਲਾ ਕਰ ਲੇ। ਇਹਨਾਂ ਨੂੰ ਆਖਰ ਨੂੰ ਫੈਸਲਾ ਕਰਨਾ ਪੈਣਾ, ਐਡਾ ਦਬਾਅ ਬਣਾ ਤਿਆ, ਦਬਾਅ ਬਣਾ ਕੇ ਨਾ ਫੈਸਲਾ ਕੀਤਾ ਗਿਆ। ਇਹਨਾਂ ਦਾ ਹੱਥ ਦੇ ਫ੍ਰੈਕਚਰ ਆ, ਤੁਸੀਂ ਦਿਖਾਇਓ ਵੀਡੀਓ 'ਚ ਫ੍ਰੈਕਚਰ ਇਹਨਾਂ ਦੇ ਹੱਥ ਵੀ ਹੁਣ ਵੀ ਫ੍ਰੈਕਚਰ ਹੈ। ਇਹਨਾਂ ਦੀ ਗੱਡੀ ਨਾਲ ਤੋੜ ਭੰਨ ਕੀਤੀ ਇਹਨਾਂ ਨਾਲ, ਮਤਲਬ ਐਡਾ ਕੁ ਦਬਾਅ ਬਣਾਤਾ ਸੀ ਉਹਨਾਂ ਨੇ, ਇਹਨੂੰ ਜਾਨ ਤੋਂ ਮਾਰ ਮਾਰ ਦਿੱਤਾ ਜਾਂਦਾ। ਕੋਈ ਬੰਦਾ ਉੱਥੇ ਆ ਜਾਂਦਾ ਮੌਕੇ ਤੇ ਜਿਹਨਾਂ ਨੇ ਜਾਨ ਛੁਡਾਈ, ਉਸ ਬੰਦੇ ਦਾ ਉਹ ਦੇਣ ਨਹੀਂ ਦੇ ਸਕਦੇ ਜਿਹਨਾਂ ਨੇ ਜਾਨ ਛੁਡਾਈ ਹੈ। ਉਹ ਬੰਦੇ ਦੇ ਉਹ ਤੋਂ ਬਾਅਦ ਜਿਹੜੇ ਦੇਖੋ ਕਿੰਨੇ ਹਥਿਆਰ ਸੀ ਅੰਦਰ, ਕੋਈ ਗੁਰੂ ਘਰ 'ਚ ਹਥਿਆਰ ਕਿੱਦਾਂ ਹੋ ਸਕਦੇ ਆ?
ਜਿਸ ਤਰ੍ਹਾਂ ਇਹ ਕਹਿ ਰਹੇ ਨੇ ਵੀ ਏ ਕੇ ਸੰਤਾਲੀ ਵੀ ਅੰਦਰ ਹੈਗੀਆਂ ਸੀ, ਜਾਂਚ ਨਹੀਂ ਹੋਣੀ ਚਾਹੀਦੀ ਵੀ ਕਿੱਥੋਂ ਆਇਆ ਉਹ ਅਸਲਾ ਇਹਨਾਂ?
ਦੇਖੋ, ਅਸੀਂ ਇੱਕ ਐਪਲੀਕੇਸ਼ਨ ਦਿੱਤੀ ਸੀ ਡੀਸੀ ਸਾਹਿਬ ਨੂੰ ਅਠਾਈ ਤਰੀਕ ਨੂੰ, ਇੱਕ ਇੱਕ ਅਪ੍ਰੈਲ ਨੂੰ ਦਿੱਤੀ ਸੀਗੀ। ਉਹਦਾ ਕੋਈ ਹਜੇ ਮੈਨੂੰ ਲੱਗਦਾ ਨਹੀਂ ਕੋਈ ਕੋਈ ਕਾਰਵਾਈ ਕੀਤੀ ਹੈ, ਕੋਈ ਕਾਰਵਾਈ ਨਹੀਂ ਚੱਲ ਰਹੀ ਉੱਤੇ। ਉੱਤੇ ਹੋਣੀ ਚਾਹੀਦੀ ਛਾਣਬੀਣ ਹੋਣੀ ਚਾਹੀਦੀ, ਡੇਰੇ ਤੇ ਸਰਚ ਕਰਨਾ ਚਾਹੀਦਾ, ਇੱਥੋਂ ਤੋਂ ਲੈ ਕੇ ਤਾਜਪੁਰ ਤੱਕ ਸਰਚ ਹੋਣੀ ਚਾਹੀਦੀ, ਜਲੰਧਰ ਵਾਲੇ ਡੇਰੇ ਦੀ ਦੋਨਾਂ ਦੀ, ਵੀ ਅੰਦਰ ਚੱਲ ਕੀ ਰਿਹਾ ਏ। ਅੰਦਰ ਹੁਣ ਵੀ ਚਰਚ ਸ਼ਰੇਆਮ ਚੱਲਦੀ ਹੈ। ਰੱਬ ਦਾ ਨਾਂ ਲਓ, ਕੋਈ ਦਿੱਕਤ ਨਹੀਂ, ਲੋਕਾਂ ਨੂੰ ਪਰੇਸ਼ਾਨ ਨਾ ਨਾ ਕਰੋ। ਲੋਕਾਂ ਦੇ ਨਿਆਣਿਆਂ ਨੂੰ ਦੇਖੋ ਪੇਪਰ ਹੁੰਦੇ ਨੇ, ਇਹਨਾਂ ਦਾ ਚਾਰ ਵਜੇ ਤੱਕ ਡੀਜੇ ਚੱਲਦਾ, ਤਿੰਨ ਵਜੇ ਤੱਕ ਡੀਜੇ ਚੱਲਦਾ ਰਹਿੰਦਾ। ਇੱਥੇ ਵੀ ਆ ਬੂਥਗੜ੍ਹ ਵੀ ਤੇ ਦੂਜਾ ਜਿਹੜੀ ਨਿਊ ਬੜੌਦੀ ਦੇ ਵਿੱਚ ਉੱਥੇ ਵੀ, ਮਤਲਬ ਚਾਰ ਵਜੇ ਤੱਕ ਲੋਕ ਕਿੱਦਾਂ ਸੌਂਦੇ ਨੇ? ਬੜੇ ਪਰੇਸ਼ਾਨ ਲੋਕ ਕੀਤੇ ਆ ਲੋਕਾਂ ਨੇ। ਦੱਸੋ ਕਿਵੇਂ ਹੱਲ ਹੋ ਸਕਦਾ ਇਹਦਾ?
ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਕਿਹਾ ਵੀ ਏ ਕੇ ਸੰਤਾਲੀ ਅੰਦਰ ਸੀ, ਕਿ ਜਾਂਚ ਦੀ ਮੰਗ ਕਰਦੇ ਹੋ ਕਿ ਜਾਂਚ ਹੋਣੀ ਚਾਹੀਦੀ ਹੈ, ਏ ਕੇ ਸੰਤਾਲੀ ਇਹਨਾਂ ਲਵੇ ਕਿਵੇਂ ਆ ਗਈ ਅੰਦਰ, ਕਿਵੇਂ ਇਹਨਾਂ ਲਵੇ ਇੰਨਾ ਅਸਲਾ ਆ ਗਿਆ?
ਇਹਨਾਂ ਦੀ ਡੇਰੇ ਦੀ ਜਾਂਚ ਹੋਵੇ, ਸਾਰਾ ਕੁਝ ਨਿਕਲਣਾ ਅੰਦਰ ਤੇ, ਇੰਨਾ ਸਮਾਨ ਪਿਆ ਅੰਦਰ, ਕਿਰਪਾਨਾਂ ਦੇ ਲਈ, ਗੰਡਾਸੀਆਂ ਦੇ ਲੈ ਕੇ ਅਸਲਾ ਸਾਰਾ ਅੰਦਰ ਪਿਆ।
ਹੂੰ
ਜਾਂਚ ਕਰ ਲਵੇ, ਅੰਦਰ ਦੇ ਵੜਨ ਨਹੀਂ ਦੇਣਾ ਪਰ ਕਿਸੇ ਨੇ ਇਹਨੂੰ, ਕੋਈ ਪੁਲਿਸ ਅਧਿਕਾਰੀ ਅੰਦਰ ਜਾ ਨਹੀਂ ਸਕਦਾ ਇਹਨਾਂ ਦੇ।
ਨਹੀਂ, ਹੁਣ ਤੁਸੀਂ ਉੱਚ ਅਧਿਕਾਰੀਆਂ ਨੂੰ ਮਿਲੋਗੇ? ਕਿਉਂਕਿ ਭਾਵੇਂ ਕਿ ਉਸ ਸਮੇਂ ਤਾਂ ਉਹ ਬਾਹਰ ਸੀ, ਪਾਵਰਫੁੱਲ ਵਿਅਕਤੀ ਸੀ, ਉਹਨੇ ਪੈਸੇ ਦੇ ਦਮ ਤੇ ਘੱਟ ਕਾਰਵਾਈ ਕਰਾਈ। ਹੁਣ ਉੱਚ ਅਧਿਕਾਰੀਆਂ ਤੱਕ ਪਹੁੰਚ ਕਰੋਗੇ? ਹੁਣ ਤਾਂ ਵੀਡੀਓ ਵੀ ਬਾਹਰ ਆ ਗਈ, ਜਿਸ ਤਰ੍ਹਾਂ ਤੁਸੀਂ ਕਿਹਾ ਮੇਰਾ ਹੱਥ ਵੀ ਤੋੜ ਦਿੱਤਾ ਸੀ, ਗੱਡੀ ਭੰਨ ਸੀ, ਤੁਹਾਡੇ ਲੱਖਾਂ ਦੇ ਮੋਬਾਈਲ ਇਹਨਾਂ ਦੇ ਕਬਜ਼ੇ 'ਚ ਨੇ ਹਾਲੇ।
ਫੋਨ ਵੀ ਮੇਰੇ ਦੋ ਲੱਖ ਦੇ ਅੰਦਰ ਹੈ। ਮੈਂ ਪਰ ਐਸਐਸਪੀ ਨੂੰ ਮਿਲੂੰਗਾ ਵੀ ਸਾਡੀ ਸਾਡੇ ਫੋਨ ਵੀ ਦਵਾਏ ਜਾਵੇ, ਇਹਨਾਂ ਦੀ ਅੰਦਰ ਦੀ ਤਲਾਸ਼ੀ ਵੀ ਲਈ ਜਾਵੇ ਇਹਨਾਂ ਦੇ ਡੇਰੇ ਦੀ, ਵੀ ਅੰਦਰ ਕਿੰਨਾ ਮਤਲਬ ਸਮਾਨ ਪਿਆ ਇਹਨਾਂ ਦੇ। ਵੀ ਮੰਨੋ ਗੁਰੂ ਲੋਕਾਂ ਨੂੰ ਇਦਾਂ ਨਾ ਲੋਕਾਂ ਨੂੰ ਫਸਾਓ, ਲੋ ਰੱਬ ਦਾ ਨਾਂ, ਅਸੀਂ ਕੋਈ ਨਾ ਨਹੀਂ ਕਰਦੇ। ਕਿੱਦਣ ਇਹ ਪੱਚੀ ਤਰੀਕ ਨੂੰ ਕੱਢਦਾ ਏ, ਸਾਡਾ ਵੀ ਨਗਰ ਕੀਰਤਨ ਗੁਰੂ ਮਹਾਰਾਜ ਦਾ ਨਿਕਲਦਾ ਉਰੇ ਨੂੰ। ਇਹ ਸਾਡੇ ਗੁਰੂ ਮਹਾਰਾਜ ਨੂੰ ਕੂਕਾਂ ਮਾਰਦੇ ਆ, ਜਾਂ ਅਸੀਂ ਜਾਂਦੇ ਲੈ ਕੇ ਆਪਣਾ ਚਮਕੌਰ ਸਾਹਿਬ ਨੂੰ ਮਹਾਰਾਜ ਇਹ ਨਗਰ ਕੀਰਤਨ ਕੱਢਦੇ ਆ, ਉਦਣ ਸਾਡੇ ਮਹਾਰਾਜ ਨੂੰ ਕੂਕਾਂ ਮਾਰਦੇ ਆ, ਮਤਲਬ ਉਹ ਸਾਡੇ ਕੋਲ ਮੂਵੀ ਵੀ ਹੈਗੀ।
ਤੁਸੀਂ ਕਿਸੇ ਯੂਨੀਅਨ ਦੇ ਨਾਲ ਜੁੜੇ ਹੋਏ ਹੋ, ਕਿਸਾਨ ਯੂਨੀਅਨ ਨਾਲ? ਜਦੋਂ ਧਰਨਾ ਚੱਲਦਾ ਸੀ, ਜਦੋਂ ਉਸ ਕਿਸਾਨ ਦੀ ਮਦਦ ਦੇ ਵਿੱਚ ਗਏ?
ਹਾਂ, ਸਾਡੀ ਜਥੇਬੰਦੀ ਹੈ ਜੀ ਲੋਕ ਹਿੱਤ ਮਿਸ਼ਨ Punjab.
ਪ੍ਰਾਪਰਟੀ ਦਾ ਤੁਸੀਂ ਨਾਲ ਕੰਮ?
ਹਾਂ, ਸਾਡਾ ਪ੍ਰਾਪਰਟੀ ਦਾ ਕੰਮ ਹੈ।
ਹੱਥ ਤੇ ਕਿੱਥੇ ਲੱਗੀ ਸੱਟ ਦਿਖਾਓ।
ਸਾਡੀ ਆਹ ਉਂਗਲੀ ਕਰੈਕ ਹੈ ਇਹ, ਹਾਂ ਟੁੱਟੀ ਵੀ ਹੈ, ਨਹੀਂ ਨਹੀਂ, ਇਹ ਸੁੱਕ ਗਈ।
ਇਹ ਜ਼ਮੀਨ ਟੁੱਟੀ ਹੋਈ ਆ, ਕੰਮ ਨਹੀਂ ਕਰਦੀ? ਹੋਰ ਵੀ ਕਿਸ ਤਰੀਕੇ ਦੇ ਨਾਲ ਕੋਈ ਡੰਡੇ ਡੁੰਡੇ ਬੰਨਿਆ ਬੰਨਿਆ ਤੁਹਾਨੂੰ ਕੋਈ
ਹੋਰ ਹਾਂ, ਮਤਲਬ ਪਿੱਛੋਂ ਨਾ ਬਹੁਤ ਮੇਰੇ ਢੂਹੀ ਤੇ ਸਿਰ ਤੇ ਨਹੀਂ, ਰੱਸੇ ਨਾਲ ਬਸ ਕੁੱਟੇ ਏਦਾਂ ਹੀ ਬਹੁਤ ਉਹਨਾਂ ਨੇ, ਮਤਲਬ ਬੰਨ ਕੇ ਨਾ, ਮਤਲਬ ਰਫਰ ਜਦੀ ਬਲਜਿੰਦਰ ਨੇ ਮੇਰੇ ਅੱਖਾਂ ਕਿਹਾ, ਕਹਿੰਦਾ ਇਹਨੂੰ ਗੋਲੀ ਮਾਰ ਕੇ ਅੰਦਰ ਦੱਬ ਦੋ, ਵੀ ਜਾਣਾ ਨਹੀਂ ਚਾਹੀਦਾ ਬਾਹਰ।
ਰੱਸੇ ਰੁੱਸੇ ਨਾਲ ਤਾਂ ਨਹੀਂ ਬੰਨਿਆ ਕੁਛ? ਵੀ ਬਾਹਰ ਨਹੀਂ।
ਉਹਦਾ ਬਾਹਰ ਸਾਡੇ ਬੰਦੇ ਆ ਗਏ, ਪਿੰਡ ਦੇ ਆ ਗਏ, ਡਿਊਟੀ ਸਾਹਿਬ ਆ ਗਏ, ਵਿਕਰਮ ਡਿਊਟੀ ਨੇ ਫਿਰ ਇਹਨੂੰ ਕਿਹਾ ਵੀ ਗੱਲਾਂ ਨਹੀਂ ਹੋਣੀਆਂ, ਵੀ ਉਹਨੇ ਕਿਹਾ ਮੈਂ ਮਾਰ ਦੇ ਇਹਨੂੰ।
ਨਹੀਂ, ਉਹ ਕਿਸਾਨ ਦੀ ਆਪਣੀ ਜ਼ਮੀਨ ਸੀ ਜਾਂ ਉਹਨੇ ਲੀਜ਼ ਤੇ ਦਿੱਤੀ ਸੀ ਜਾਂ ਇਹਨੂੰ ਵੇਚਤੀ ਸੀ ਜ਼ਮੀਨ?
ਉਹਨਾਂ ਨੇ ਠੇਕੇ ਤੇ ਦੇਈ ਤੀ, ਉਹ ਕਹਿੰਦਾ ਮੈਂ ਦੇਣੀ ਨਹੀਂ ਹੁਣ ਅੱਗੇ ਨੂੰ। ਉਹਦਾ ਬਾਉਂਡਰੀ ਕਰ ਲਈ ਨਾ, ਮਤਲਬ ਡੇਢ ਡੇਢ ਸਵਾ ਕਰੋੜ ਦੀ ਪ੍ਰਾਪਰਟੀ ਉਹ ਦੱਬ ਲਈ ਉਹਦੀ, ਹੁਣ ਵੀ ਨਹੀਂ ਛੱਡਦਾ ਇਹਨੇ।
ਬਾਕੀ ਬੰਦੇ ਭੱਜ ਗਏ, ਤੁਸੀਂ ਉੱਥੇ ਯਾਨੀ ਕਿ ਉਹ ਭੀੜ ਦੇ ਵਿੱਚ ਫਸ ਗਏ, ਤੁਹਾਨੂੰ ਖਿੱਚ ਕੇ ਅੰਦਰ ਲੈ ਗਏ।
ਹਾਂ, ਬਾਕੀ ਭੱਜ ਕੇ ਮੈਂ ਹੀ ਫਸ ਗਿਆ ਇੱਕ ਇਕੱਲਾ। ਮੈਨੂੰ ਕਿਹੜਾ ਪਤਾ ਵੀ ਇਹਨਾਂ ਕੋਲ ਇੰਨਾ ਉਹ ਹੈ ਅਸਲਾ ਏ, ਇੰਨੇ ਬੰਦੇ ਆ ਅੰਦਰ ਦੇ, ਤਾਂ ਐਂ ਉਹਦਾ ਪ੍ਰੋਪਰ ਚੱਕ ਕੇ ਲੈ ਗਿਆ, ਮੈਂ ਹੀ ਫਸ ਗਿਆ, ਬਾਕੀ ਨਿਕਲ ਗਏ।
ਜੇ ਪਿੰਡ ਦੇ ਲੋਕ ਤੁਹਾਡੇ ਨਾ ਤੁਹਾਡੇ ਪਿੰਡ ਦੇ ਆਉਂਦੇ, ਫਿਰ ਮੈਨੂੰ ਲੱਗਦਾ ਇਹਨਾਂ ਦਾ ਮਾਰ ਹੀ ਦੇਣਾ ਸੀ।
ਮਾਰ ਦਿੰਦੇ। ਮੈਂ ਤਾਂ ਕਹਿੰਦਾ ਮੇਰੀ ਮੇਰੀ ਕਾਰਵਾਈ ਪੁਲਿਸ ਨੂੰ, ਐਸਐਸਪੀ ਨੂੰ ਕਹਿੰਦੇ ਵੀ ਮੇਰੀ ਵੀ ਇਹ ਮਾਰਨੇ ਦੀ, ਜੋ ਮੇਰੇ ਹੱਥ ਤੋੜਿਆ ਇਹਦੇ ਪਰਚਾ ਉਹ ਵੀ ਦੇਣਾ ਚਾਹੀਦਾ।
ਜਿਹੜੇ ਜਿਹੜੇ ਉਹਨਾਂ ਅਧਿਕਾਰੀਆਂ ਨੇ ਢਿੱਲੀ ਕਾਰਵਾਈ ਕੀਤੀ, ਉਹਨਾਂ ਦੇ ਵੀ ਖਿਲਾਫ ਕਾਰਵਾਈ ਦੀ ਮੰਗ ਕਰੋਗੇ ਮਿਲ ਕੇ?
ਹਾਂ ਜ਼ਰੂਰ, ਜੋ ਮਤਲਬ ਕ੍ਰਾਸ ਪਰਚਾ ਸਾਡਾ ਬਣਦਾ ਹੀ ਨਹੀਂ, ਜਾਂ ਕੁੱਟਿਆ ਸਾਨੂੰ, ਅਗਵਾ ਸਾਨੂੰ ਕਰਿਆ, ਸਾਡੇ ਪਰਚਾ ਕਾਹਦਾ ਹੈ? ਸਾਨੂੰ ਤਾਂ ਰੋਡ ਪਰ ਬਾਹਰ ਤੇ ਸੀ, ਉਹ ਕਿਸਾਨ ਨੂੰ ਅੰਦਰ ਮੈਨੂੰ ਲੈ ਗਏ, ਪਰਚਾ ਸਾਡਾ ਬਣਦਾ ਤਾ, ਉਹਨਾਂ ਦਾ ਪਰਚਾ ਕਾਹਦਾ ਹੈ?
ਤੇ ਦੂਜਾ ਇਹ ਵੀ ਗੱਲ ਦਾ ਜ਼ਿਕਰ ਤੁਸੀਂ ਕਰ ਰਹੇ ਸੀ ਕਿ ਪਖੰਡਵਾਦ ਪੂਰੀ ਰਾਤ ਤੱਕ ਚੱਲਦਾ ਰਹਿੰਦਾ, ਡੀਜੇ ਦੀ ਆਵਾਜ਼ ਇੰਨੀ ਹੁੰਦੀ ਆ, ਜਿਹੜੇ ਇਲਾਕੇ ਦੇ ਬੱਚੇ ਨੇ ਜਾਂ ਲੋਕ ਨੇ ਉਹ ਸੌਂ ਵੀ ਨਹੀਂ ਪਾਉਂਦੇ, ਪੰਜ ਪੰਜ ਵਜੇ ਤੱਕ ਸਵੇਰ ਦੇ ਤੱਕ ਚੱਲਦਾ ਰਹਿੰਦਾ।
ਹਾਂ, ਸਵੇਰੇ ਸੀਸੇ ਖੜਕਦੇ ਮਕਾਨਾਂ ਦੇ, ਤੁਸੀਂ ਆਇਓ ਕਿੱਦਾਂ। ਹੁਣ ਤਾਂ ਚਲੋ ਰੱਬ ਪ੍ਰਮਾਤਮਾ ਦਾ ਘੜਾ ਭਰਤਿਆ, ਪ੍ਰਮਾਤਮਾ ਅੰਦਰ ਉਹਨੂੰ ਅੰਦਰੇ ਮਰਿਆ, ਹੱਡੀਆਂ ਨਿਕਲ ਆਉਂਦੀਆਂ ਅੰਦਰ ਤੇ।
ਹੋਰ ਵੀ ਇਲਾਕੇ ਦੇ ਵਿੱਚ ਹੋਰ ਤਰੀਕੇ ਦੀ ਗੁੰਡਾਗਰਦੀ ਇਹ ਕਰਦਾ ਸੀ ਆਪਣੇ ਗੁੰਡਿਆਂ ਦੇ ਨਾਲ, ਆਪਣੇ ਬਦਮਾਸ਼ਾਂ ਦੇ ਨਾਲ?
ਹਾਂ ਬਿਲਕੁਲ, ਇਲਾਕੇ ਮਾ ਤਾਂ ਪੂਰਾ ਉਹ ਕਿਸੇ ਨੂੰ ਉਹ ਨਹੀਂ ਕਰਨ ਦਿੰਦਾ, ਲਾ ਕਿਸੇ ਨੂੰ ਜ਼ਮੀਨ ਵਾਲੇ ਨੂੰ ਨਹੀਂ, ਕਿਸੇ ਨੂੰ। ਉੱਥੇ ਇੱਕ ਬੜੌਦੀ ਵੀ ਹੁਣ ਇੱਕ ਜ਼ਮੀਨ ਨਾਲ ਧੱਕਾ ਕਰਦਾ, ਕਿੱਲਾ ਜ਼ਮੀਨ ਦਾ ਦੱਬਣੇ ਫਿਰਦਾ ਉਹਨਾਂ ਦਾ। ਹੂੰ।
ਉਦੋਂ ਬਾਅਦ ਜਦੋਂ ਸੀਸੀਟੀਵੀ 'ਚ ਤੁਹਾਨੂੰ ਲਿਜਾ ਰਹੇ ਨੇ ਖਿੱਚ ਕੇ, ਉਹ ਬਜਿੰਦਰ ਨਾਲ ਹੈ, ਤਾਂ ਫਿਰ ਕਿਸੇ ਕਮਰੇ ਦੇ ਵਿੱਚ ਲੈ ਜਾਂਦੇ ਨੇ ਜਾਂ ਕੋਈ ਪਿੱਛੇ ਕੋਈ ਇਹਨਾਂ ਦਾ ਟੌਰਚਰ ਕਰਨ ਦੇ ਲਈ ਕੋਈ ਥਾਂ ਬਣੀ ਹੋਈ ਆ?
ਪਿੱਛੇ ਪਿੱਛੇ ਅੰਦਰ ਬਣਾਏ ਵੀ ਉਹਨਾਂ ਨੇ, ਕਿਤੇ ਸਾਰਾ ਸਮਾਨ ਪਿਆ, ਅਸਲਾ ਰੱਖਿਆ ਵਾ ਉੱਥੇ ਸਾਰਾ, ਕਟਾਈ ਨੂੰ ਰੱਖਿਆ ਵਾ, ਸਾਰਾ ਸਿਸਟਮ ਰੱਖਿਆ ਵਾ ਅੰਦਰ। ਪਹਿਲਾਂ ਦਫ਼ਤਰ ਹੈ ਉਹਦਾ, ਨਾਲ ਉਹਨੇ ਕਮਰਾ ਬਣਾਇਆ ਵਾ ਅੰਦਰ, ਕਿਹਨੂੰ ਵੀ ਲੈ ਜਾਂਦਾ ਉਹ ਬਹੁਤ।
ਹੋਰ ਵੀ ਤੁਹਾਨੂੰ ਉੱਥੇ ਲੋਕ ਲੱਗੇ ਜਿਹੜੇ ਇਸ ਤਰੀਕੇ ਦੇ ਨਾਲ ਉੱਥੇ ਅਗਵਾ ਕੀਤੇ ਹੋਣ ਜਾਂ ਉਹਨਾਂ ਦੀ ਕੁੱਟਮਾਰ ਹੋ ਰਹੀ ਹੋਵੇ ਉੱਥੇ ਮੌਕੇ ਤੇ, ਦੇਖਿਆ ਕੁਛ ਮਾਹੌਲ?
ਬਿਲਕੁਲ, ਅੰਦਰ ਮਤਲਬ ਕਿਹੜਾ ਹੀ ਬੰਦਾ ਇਹਨੂੰ ਬੋਲਦਾ, ਉਹਨਾਂ ਅੰਦਰ ਲੈ ਜਾਂਦੇ ਲੈ ਜਾਂਦੇ ਉੱਥੇ ਉਹਨੂੰ।
ਉੱਥੇ ਲੈ
ਹੂੰ।
ਉੱਥੇ ਵੀ ਅੰਦਰ ਵੀ ਕੈਮਰਾ ਲੱਗਿਆ ਹੋਇਆ?
ਹਾਂ, ਕੈਮਰੇ ਲੱਗੇ ਹੋਏ।
ਉੱਥੇ ਵੀ ਲੱਗੇ ਹੋਏ। ਜੇਕਰ ਉਹਨਾਂ ਸੀਸੀਟੀਵੀ ਨਿਕਲ ਜਾਣੇ ਕੋਈ ਖੁਲਾਸੇ ਹੋ ਸਕਦੇ।
ਹਾਂ, ਖੁਲਾਸੇ ਹੋ ਸਕਦੇ ਉਹਦੇ।
ਤਾਂ ਜਿਸ ਤਰੀਕੇ ਦੇ ਨਾਲ Dalwinder Singh ਸਾਡੇ ਨਾਲ ਸੀ, ਇਹਨਾਂ ਦੀ ਸੀਸੀਟੀਵੀ ਉਹ ਸਾਹਮਣੇ ਆਈ ਹੈ ਜਿਸ ਦੇ ਵਿੱਚ ਪਾਸਟਰ ਆਪਣੇ ਗੁੰਡਿਆਂ ਦੇ ਨਾਲ ਇਹਨਾਂ ਦੀ ਕੁੱਟਮਾਰ ਕਰ ਰਿਹਾ। ਤਾਂ ਇੱਕ ਵੱਡਾ ਖੁਲਾਸਾ ਇਹਨਾਂ ਨੇ ਕੀਤਾ ਕਿ ਉਸ ਪਖੰਡੀ ਬਜਿੰਦਰ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਇਹਨਾਂ ਨੂੰ ਗੋਲੀ ਮਾਰ ਦਿੱਤੀ ਜਾਵੇ, ਅੰਦਰੇ ਦੱਬ ਦਿੱਤਾ ਜਾਵੇ। ਜਿਸ ਤਰੀਕੇ ਦੇ ਨਾਲ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅਸਲਾ ਬਹੁਤ ਜ਼ਿਆਦਾ ਅੰਦਰ ਹੈ, ਏ ਕੇ ਸੰਤਾਲੀ ਦਾ ਜ਼ਿਕਰ ਕਰ ਰਹੇ ਨੇ। ਤਾਂ ਫਿਰ ਇਹ ਜਾਂਚ ਦਾ ਵਿਸ਼ਾ ਜਲਦ ਉੱਚ ਅਧਿਕਾਰੀਆਂ ਨੂੰ ਮਿਲਣਗੇ, ਜਾਂਚ ਦੀ ਮੰਗ ਕਰਨਗੇ, ਕਿਉਂਕਿ ਉਸ ਸਮੇਂ ਤੱਕ ਕਾਰਵਾਈ ਨਹੀਂ ਹੋ ਸਕੀ। ਉਸ ਸਮੇਂ ਦੇ ਤਤਕਾਲੀ ਅਫਸਰਾਂ ਨੇ ਢਿੱਲੀ ਕਾਰਵਾਈ ਕੀਤੀ, ਉਲਟਾ ਇਹਨਾਂ ਦੇ ਉੱਪਰ ਹੀ ਕ੍ਰਾਸ ਪਰਚਾ ਕਰ ਦਿੱਤਾ। ਪਰ ਹੁਣ ਜਦੋਂ ਹੁਣ ਜੇਲ੍ਹ ਦੇ ਵਿੱਚ ਆ ਤਾਂ ਹਰ ਕੋਈ ਸੋਚ ਰਿਹਾ ਕਿ ਉਸ ਦੇ ਖਿਲਾਫ ਹੁਣ ਸਖਤ ਕਾਰਵਾਈ ਹੋ ਸਕਦੀ ਹੈ, ਕਿਉਂਕਿ ਬਹੁਤ ਜ਼ਿਆਦਾ ਪਾਵਰਫੁੱਲ ਸੀ, ਪੈਸੇ ਦੀ ਦੁਰਵਰਤੋਂ ਦੇ ਨਾਲ ਕੇਸਾਂ ਨੂੰ ਦਬਾ ਦਿੰਦਾ ਸੀ। ਤਾਂ ਇਹ ਮਸਲਾ ਇੱਕ ਵਾਰ ਫਿਰ ਹੁਣ ਨਵਾਂ ਨਿਕਲ ਕੇ ਸਾਹਮਣੇ ਆਇਆ ਹੈ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, rozana spokesman tv, Mohali.